ਬਹੁ ਲਸ਼ਕਰ ਮਨੁੱਖ ਉੱਪਰ ਕਰੇ ਆਸ, ਪਲ ਭੀਤਰ ਤਾਕਾ ਹੋਏ ਵਿਨਾਸ਼। ਮੈਂ ਇੱਕ ਵਾਰ ਪਰੇਡ ਦੇਖਣ ਗਿਆ, ਜਦੋਂ ਇੱਕ ਅਫਸਰ ਨੇ ਵੱਡੇ ਗਰੁੱਪ ਨੂੰ ਆਰਡਰ ਦੇਣਾ ਸੀ ਔਰ ਜਦੋਂ ਉਹ ਸ਼ੇਰ ਵਾਂਕਰਾਂ ਦਹਾੜ ਮਾਰ ਕੇ ਕਮਾਂਡ ਦੇ ਰਿਹਾ ਸੀ, ਉਸੇ ਵੇਲੇ ਅਚਾਨਕ ਉਹਦਾ ਹਾਰਟ ਫੇਲ ਹੋ ਗਿਆ ਤੇ ਉਹ ਉੱਥੇ ਹੀ ਢੇਰ ਹੋ ਗਿਆ। ਇੱਕ ਪਲ ਵਿੱਚ ਸੀਨ ਬਦਲ ਗਿਆ। ਉਹੀ ਬੰਦਾ ਜੋ ਸੀਨਾ ਚੌੜਾ ਕਰਕੇ ਔਰ ਇੰਨੀ ਹੈਸੀਅਤ ਦਾ ਮਾਲਕ, ਇੱਕ ਪਲ 'ਚ ਮਿੱਟੀ ਦੀ ਢੇਰੀ ਹੋ ਗਿਆ। ਜੋ ਮਨ ਚਿੱਤ ਨਾ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਮੌਤ ਨੂੰ ਇੰਨਾ ਕਰੀਬ ਤੋਂ ਦੇਖ ਕੇ ਮਨ ਨੂੰ ਝਟਕਾ ਲੱਗਿਆ। ਮੈਨੂੰ ਇਸ ਵਿੱਚ ਆਪਣੀ ਮੌਤ ਨਜ਼ਰ ਆਈ। ਵੈਸੇ ਆਮ ਤੌਰ ਤੇ ਸਾਰੇ ਹੀ ਕਹਿੰਦੇ ਨੇ ਕਿ ਹਾਂ ਜੀ, ਪਲ ਦਾ ਕੋਈ ਪਤਾ ਨਹੀਂ, ਦਮ ਆਏ ਕਿ ਨਾ ਆਏ, ਪਰ ਅੰਦਰੋਂ ਹਰ ਕੋਈ ਕਦੀ ਵੀ ਇਸ ਗੱਲ ਦੀ ਅਸਲੀਅਤ ਨੂੰ ਮਹਿਸੂਸ ਨਹੀਂ ਕਰਦਾ। ਉਹਨੂੰ ਲੱਗਦਾ ਹੈ ਕਿ ਹੋਰ ਲੋਕ ਮਰਨਗੇ, ਲੇਕਿਨ ਮੈਂ ਨਹੀਂ ਮਰੂੰਗਾ। ਅੰਦਰ ਤੋਂ, ਗਹਿਰੇ ਤੋਂ ਹਰ ਕੋਈ ਆਤਮਾ ਅਮਰ ਅਵਿਨਾਸ਼ੀ ਹੈ, ਇਸ ਦਾ ਅਹਿਸਾਸ ਤੇ ਯਕੀਨ ਕਰੀ ਬੈਠਾ ਹੈ ਕਿ ਚੋਲਾ ਬਦਲਦਾ, ਅਸੀਂ ਸਦਾ ਸਦਾ ਤੋਂ ਹਾਂ ਤੇ ਰਹਾਂਗੇ। ਭਾਵੇਂ ਇਹ ਠੀਕ ਹੀ ਕਿਉਂ ਨਾ ਹੋਵੇ, ਚਾਹੇ ਸਾਡੀ ਆਤਮਾ ਕਦੀ ਮਰਦੀ ਨਹੀਂ, ਪਰ ਸਰੀਰਕ ਤੌਰ ਤੇ ਤਾਂ ਅਸੀਂ ਮੁਸਾਫਰ ਹੀ ਹਾਂ। ਇਵੇਂ ਜਿਵੇਂ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਚੰਗੇ ਮਾੜੇ ਕਰਮਾਂ ਦੀ ਗਠੜੀ ਬੰਨ੍ਹੀ ਬੈਠੇ ਆਪਣੀ ਆਪਣੀ ਗੱਡੀ ਦੀ ਉਡੀਕ ਦਾ ਇੰਤਜ਼ਾਰ ਕਰਦੇ ਮੁਸਾਫਿਰ, ਜਿਸ ਜਿਸ ਦੀ ਗੱਡੀ ਆਉਂਦੀ ਜਾਂਦੀ ਹੈ ਤੁਰਦਾ ਜਾ ਰਿਹਾ। ਲੇਕਿਨ ਮੁਸਾਫਰ ਦਾ ਪਾਗਲਪਨ ਵੇਖੋ, ਸਾਡੇ ਚ ਬਹੁਤੇ ਦੂਜੇ ਮੁਸਾਫਰਾਂ ਤੇ ਆਸਾਂ ਬੰਨ੍ਹੀ ਬੈਠੇ ਨੇ ਤੇ ਕੋਈ ਝੱਲਾ ਦੂਜਿਆਂ ਨੂੰ ਆਪਣੀ ਧਨ ਸੰਪਦਾ ਦੀ ਧੌਂਸ ਦਿਖਾ ਰਿਹਾ, ਆਪਣੀ ਪਦ ਪ੍ਰਤਿਸ਼ਠਾ ਦਾ ਪ੍ਰਦਰਸ਼ਨ, ਆਪਣੀ ਡਿਗਰੀਆਂ ਦੀ ਨੁਮਾਇਸ਼ ਔਰ ਕਾਬਲੀਅਤ ਦਾ ਰੋਬ ਝਾੜ ਰਿਹਾ। ਸਟੇਸ਼ਨ ਤੇ ਬੈਠੇ ਸਾਰੇ। ਇੱਕ ਮੇਰੇ ਵਰਗਾ ਬੰਦਾ ਛਾਤੀ ਚੌੜੀ ਕਰਕੇ ਆਪਣੇ ਹਜ਼ਾਰ ਗਜ ਦੇ ਪਲਾਟ ਦੀ ਰਜਿਸਟਰੀ ਦੂਸਰੇ ਨੂੰ ਦਿਖਾ ਰਿਹਾ ਹੈ ਕਿ ਦੇਖੋ ਜੀ, ਮੈਂ ਆਖਰ ਬਾਜੀ ਮਾਰ ਲਈ, ਸਭ ਨੂੰ ਮਾਰ ਭਜਾਇਆ ਔਰ ਕਬਜ਼ਾ ਕਰ ਲਿਆ। ਪਰ ਇਹੋ ਪਲਾਟ ਹਜ਼ਾਰਾਂ ਵਾਰ ਆਪਣੇ ਮਾਲਕ ਬਦਲ ਚੁੱਕਾ ਹੈ।
ਸਭ ਪੁਰਾਣੇ ਖਰੀਦਾਰ ਰੁਖਸਤ ਹੋ ਗਏ, ਲੇਕਿਨ ਜ਼ਮੀਨ ਦਾ ਟੁਕੜਾ ਉਵੇਂ ਦਾ ਉਵੇਂ ਇੱਥੇ ਦਾ ਇੱਥੇ ਹੀ ਹੈ। ਇਸ ਪਿੱਛੋਂ ਫਿਰ ਵਿਕੇਗਾ। ਹੋ ਸਕਦਾ ਹੈ ਇਸੇ ਪਲਾਟ ਦੀ ਰਜਿਸਟਰੀ ਤੇ ਨਾਲ ਹੀ ਮੇਰੀ ਮੌਤ ਦਾ ਪਰਵਾਨਾ ਵੀ ਲਿਖਿਆ ਹੋਵੇ। ਮੌਤ ਦੀ ਗੱਡੀ ਸੀਟੀ ਤੇ ਸੀਟੀ ਮਾਰ ਰਹੀ ਹੈ। ਰੱਬ ਜੀ ਮੁਸਕਰਾ ਰਹੇ ਨੇ ਕਿ ਇਹ ਮੂਰਖ ਕਰ ਕੀ ਰਿਹਾ। ਜੋ ਅਸਲੀ ਖਜ਼ਾਨਾ ਕਮਾਉਣ ਵਾਸਤੇ ਇੱਥੇ ਆਇਆ ਸੀ, ਉਹ ਤੇ ਨਦਾਰਦ ਹੈ। ਜੋ ਧਨ ਦੌਲਤ ਕਮਾਇਆ, ਉਹ ਸਭ ਛੁੱਟਿਆ ਜਾ ਰਿਹਾ। ਮੌਤ ਦੇ ਫਰਿਸ਼ਤੇ ਨੂੰ ਵੇਖ ਕੇ ਹੱਥ ਮਰੋੜਦਾ ਤੇ ਸਿਰ ਦੇ ਵਾਲ ਖੋਹੰਦਾ, ਡੌਰ ਭੌਰ ਹੋਈ ਜਾਂਦਾ, ਸਿਵਾਏ ਪਛਤਾਵੇ ਦੇ ਕੁਛ ਹੱਥ ਨਹੀਂ ਲੱਗਿਆ।
ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਰਹਾਉ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ।
ਹੈ ਤਾਂ ਇਹ ਇੱਕ ਮਿੱਟੀ ਦਾ ਪੁਤਲਾ ਸੀ, ਆਪਣਾ ਅਸਲਾ ਭੁੱਲ ਗਿਆ, ਵੱਡੀਆਂ ਵੱਡੀਆਂ ਮੱਲਾਂ ਮਾਰਨ 'ਚ ਹੀ ਰੁੱਝ ਗਿਆ। ਰੱਬ ਦੀ ਮਰਜ਼ੀ 'ਚ ਰਹਿਣਾ ਭੁੱਲ ਕੇ ਆਪਣੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਨਾਮ ਨਹੀਂ ਜਪਿਆ ਤੇ ਖੁਆਰ ਹੋ ਕੇ ਜ਼ਿੰਦਗੀ ਇੱਕ ਜੁਆਰੀ ਵਾਂਗਰਾਂ ਹਾਰ ਕੇ ਵਾਪਸ ਪਹੁੰਚ ਗਿਆ। ਅਗਲੀ ਚੁਰਾਸੀ ਫਿਰ ਤਿਆਰ।